ਲੁਧਿਆਣੇ ਵਿੱਚ ਪਾਵਰਕਾਮ ਮੁਲਾਜ਼ਮਾਂ ਤੇ ਅਧਿਕਾਰੀਆਂ ਦੇ ਆਮ ਆਦਮੀ ਪਾਰਟੀ ਦੇ ਆਗੂਆਂ ਖਿਲਾਫ ਮੋਰਚਾ ਖੋਲ੍ਹ ਦਿੱਤਾ। ਅਧਿਕਾਰੀਆਂ ਨੇ ਸੁੰਦਰ ਨਗਰ ਬਿਜਲੀ ਦਫ਼ਤਰ ਦੇ ਬਾਹਰ ਆਪ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਅਤੇ ਬਦਸਲੂਕੀ ਕਰਨ ਵਾਲੇ ਆਗੂਆਂ ਖਿਲਾਫ ਨਾਅਰੇਬਾਜ਼ੀ ਕੀਤੀ। ਅੱਜ ਸਵੇਰ ਤੋਂ ਹੀ ਬਿਜਲੀ ਬੋਰਡ ਦੇ ਕਰਮਚਾਰੀ ਅਤੇ ਅਧਿਕਾਰੀ ਹੜਤਾਲ ਵਿੱਚ ਸ਼ਾਮਲ ਹੋ ਰਹੇ ਹਨ। ਜਾਣਕਾਰੀ ਦਿੰਦੇ ਹੋਏ ਜੇਈ ਰਾਜਵੀਰ ਸ਼ਰਮਾ ਨੇ ਦੱਸਿਆ ਕਿ ਤੀਹ ਇਕੱਤੀ ਮਈ ਦੀ ਦਰਮਿਆਨੀ ਰਾਤ ਨੂੰ ਬਿਜਲੀ ਸਪਲਾਈ ਵਿੱਚ ਸਮੱਸਿਆ ਆ ਰਹੀ ਸੀ। ਰਾਤ ਕਰੀਬ ਬਾਰਾਂ ਵਜੇ ਐਸਡੀਓ ਨੇ ਉਹਨਾਂ ਨੂੰ ਦਫ਼ਤਰ ਬੁਲਾਇਆ। ਦਫ਼ਤਰ ਪਹੁੰਚਣ ਤੇ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਗਗਨਦੀਪ ਕਲੋਨੀ ਗਲੀ ਨੰਬਰ ਸੱਤ ਵਿੱਚ ਬੈਠੇ ਹਨ। ਉਹਨਾਂ ਨੇ ਉੱਥੇ ਵਿਧਾਇਕ ਅਤੇ ਹੋਰ ਸੀਨੀਅਰ ਅਧਿਕਾਰੀਆਂ ਨਾਲ ਦੋ ਘੰਟੇ ਤੱਕ ਬੈਠਕ ਕੀਤੀ। ਵਾਪਸ ਪਰਤਣ ਸਮੇਂ ਆਮ ਆਦਮੀ ਪਾਰਟੀ ਦੇ ਤਿੰਨੋਂ ਆਗੂ, ਜੋ ਕਿ ਬਹੁਤ ਜ਼ਿਆਦਾ ਸ਼ਰਾਬ ਪੀ ਰਹੇ ਸਨ, ਦੇਖੇ ਗਏ। ਇਹਨਾਂ ਤਿੰਨਾਂ ਨੇ ਪਾਵਰਕਾਮ ਦੇ ਮੁਲਾਜ਼ਮਾਂ ਨੂੰ ਘੇਰ ਲਿਆ ਅਤੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀ। ਰਾਜਵੀਰ ਨੇ ਦੱਸਿਆ ਕਿ ਉਸ ਨਾਲ ਬਦਸਲੂਕੀ ਕਰਨ ਵਾਲਿਆਂ ਵਿੱਚੋਂ ਜਸਵਿੰਦਰ ਸੰਧੂ, ਦੀਪਕ ਸ਼ਰਮਾ, ਸੁਮਿਤ ਸ਼ਰਮਾ ਅਤੇ ਲਖਵਿੰਦਰ ਚੌਧਰੀ ਨੇ ਉਸ ਦੀ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ। ਜੇਈ ਰਾਜਵੀਰ ਸ਼ਰਮਾ ਨੇ ਦੱਸਿਆ ਕਿ ਮੁਲਾਜ਼ਮ ਨੇ ਉਸ ਨੂੰ ਬਾਈਕ ਤੋਂ ਘੜੀਸਣ ਦੀ ਵੀ ਕੋਸ਼ਿਸ਼ ਕੀਤੀ। ਉਹ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇਣਗੇ ਤਾਂ ਕਿ ਜੋ ਮੁਲਜ਼ਮਾਂ ਖਿਲਾਫ ਐਫ ਆਈ ਆਰ ਦਰਜ ਕੀਤੀ ਜਾ ਸਕੇ।
ਬਿਜਲੀ ਕਾਮਾ ਲਲਕਾਰ ਦਾ
ਫਿੱਟੇ ਮੂੰਹ ਸਰਕਾਰ ਦਾ।
ਲੜਦੇ ਲੋਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਮ ਆਦਮੀ ਪਾਰਟੀ ਦੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਖਵਿੰਦਰ ਚੌਧਰੀ ਹਾਏ ਹਾਏ
ਹਾਏ ਹਾਏ ਹਾਏ ਹਾਏ।
ਜਸਵਿੰਦਰ ਚੌਧਰੀ ਦਾ ਪਰਚਾ ਦਿਓ,
ਪਰਚਾ ਦਿਓ, ਪਰਚਾ ਦਿਓ।
ਜਸਵਿੰਦਰ ਚੌਧਰੀ ਦਾ ਪਰਚਾ ਦਿਓ,
ਜਸਵਿੰਦਰ ਸੰਧੂ ਤੇ ਪਰਚਾ ਦਿਓ।
ਮੇਰਾ ਨਾਮ ਜੀ ਸਾਹਿਲ ਸ਼ਰਮਾ ਜੀ, ਮੈਂ ਬਤੌਰ ਜੇਈ ਕੰਮ ਕਰ ਰਿਹਾ ਜੀ ਸੁੰਦਰਨਗਰ।
ਤੇ ਕੀ ਕਿਸ ਅਹੁਦੇ ਤੇ ਹੋ ਤੁਸੀਂ?
ਮੈਂ ਜੇਈ ਬਤੌਰ ਜੇਈ ਕੰਮ ਕਰ ਰਿਹਾ ਜੀ ਸੁੰਦਰਨਗਰ ਡਿਵੀਜ਼ਨ ਦੇ ਵਿੱਚ।
ਉਸ ਦਿਨ ਕੀ ਹੋਇਆ ਸੀਗਾ ਮੌਕੇ ਤੇ?
ਉਸ ਦਿਨ ਗੱਲ ਇਹ ਹੋਈ ਹੈ ਜੀ, ਅਸੀਂ ਆਪਣੇ ਆਪਣੇ ਘਰੇ ਆਫ ਡਿਊਟੀ ਸੀ ਜੀ, ਸੁੱਤੇ ਪਏ ਸਨ ਅਤੇ ਰਾਤ ਨੂੰ ਡੇਢ ਵਜੇ ਬਾਰਾਂ ਵਜੇ ਕਾਲ ਆਉਂਦੇ ਆ ਰਾਤ ਦੇ ਬਾਅਦ ਕਿ ਇੱਧਰ ਕੋਈ ਐਮ ਐਲ ਏ ਸਾਹਿਬ ਆਏ ਹੋਏ ਨੇ ਗਗਨਦੀਪ ਕਲੋਨੀ, ਕੋਈ ਮੀਟਿੰਗ ਆ, ਐਕਸ਼ਨ ਸਾਹਿਬ ਵੀ ਪਹੁੰਚ ਰਹੇ ਨੇ, ਐਸ ਸੀ ਸਾਹਿਬ ਵੀ ਪਹੁੰਚ ਰਹੇ ਨੇ ਅਤੇ ਤੁਸੀਂ ਵੀ ਆ ਜਾਓ। ਚਲੋ ਅਸੀਂ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਮੈਂ ਅਤੇ ਰਜੀਵ ਸ਼ਰਮਾ ਜੀ ਆਪਣੇ ਆਪਣੇ ਘਰੋਂ ਆ ਗਏ ਉੱਥੇ ਮੌਕੇ 'ਤੇ। ਜਦੋਂ ਅਸੀਂ ਮੌਕੇ 'ਤੇ ਜਾ ਕੇ ਦੇਖਿਆ, ਐਮ ਐਲ ਏ ਸਾਹਿਬ ਐਕਸ਼ਨ ਸਾਹਿਬ ਦੇ ਨਾਲ ਕੋਈ ਮੀਟਿੰਗ ਚੱਲ ਰਹੀ ਸੀ, ਅਸੀਂ ਬਾਹਰ ਖੜ੍ਹੇ ਰਹੇ। ਉਸ ਤੋਂ ਬਾਅਦ ਸਾਡੇ ਜਿਹੜੇ ਉੱਚ ਅਧਿਕਾਰੀ ਨੇ, ਸਾਡੇ ਐਸ ਸੀ ਸਾਹਿਬ ਅਤੇ ਚੀਫ ਸਾਹਿਬ ਵੀ ਮੌਕੇ 'ਤੇ ਆ ਗਏ। ਲਗਭਗ ਇਹਨਾਂ ਦੀ ਇੱਕ ਘੰਟਾ ਉੱਥੇ ਮੀਟਿੰਗ ਚੱਲੀ ਹੈ ਜੀ। ਮੀਟਿੰਗ ਤੋਂ ਬਾਅਦ ਜਦੋਂ ਸਾਰਾ ਕੁਝ ਸਪਲਾਈ ਵੀ ਓਕੇ ਸੀ ਉੱਥੇ, ਇਹ ਨਹੀਂ ਹੈ ਕਿ ਮੌਕੇ ਦੀ ਸਪਲਾਈ ਬੰਦ ਸੀ, ਮੌਕੇ 'ਤੇ ਸਪਲਾਈ ਵੀ ਚੱਲ ਰਹੀ ਸੀ, ਕੋਈ ਮਸਲਾ ਨਹੀਂ ਸੀ ਜੀ। ਮੌਕੇ 'ਤੇ ਜਦੋਂ ਐਸ ਸੀ ਸਾਹਿਬ, ਚੀਫ ਸਾਹਿਬ ਅਤੇ ਐਮ ਐਲ ਏ ਮਾਨਯੋਗ ਐਮ ਐਲ ਏ ਭੋਲਾ ਗਰੇਵਾਲ ਜੀ ਚਲੇ ਗਏ ਮੌਕੇ ਤੋਂ, ਤਾਂ ਜਿਸ ਲਹਿਜੇ ਦੇ ਨਾਲ ਮਤਲਬ ਐਮ ਐਲ ਏ ਸਾਹਿਬ ਗੁੱਸੇ ਦੇ ਵਿੱਚ ਗੱਲ ਕਰ ਰਹੇ ਸੀ ਆਪਣੇ ਅਫਸਰਾਂ ਦੇ ਨਾਲ, ਉਸੇ ਲਹਿਜੇ ਦੇ ਵਿੱਚ ਉਹਨਾਂ ਦੇ ਜਿਹੜੇ ਪਾਰਟੀ ਵਰਕਰ ਸੀ ਉਹ ਬਾਹਰ ਆ ਕੇ ਉਹਨਾਂ ਨੇ ਸਾਡੇ ਰਜੀਵ ਜੀ ਨੂੰ ਬਾਈਕ ਦੇ ਉੱਤੇ ਘੇਰਿਆ, ਇਹਨਾਂ ਦਾ ਹੱਥ ਫੜ ਲਿਆ, ਕਹਿੰਦੇ ਤੂੰ ਕਿੱਥੇ ਚੱਲਿਆ, ਤੇਰੇ ਅਫਸਰਾਂ ਦੀ ਕਲਾਸ ਲਾਤੀ ਐਮ ਐਲ ਏ ਸਾਹਿਬ ਨੇ, ਹੁਣ ਤੇਰੀ ਵਾਰੀ ਆ।
ਹੁਣ ਤੇਰੀ ਵਾਰੀ ਆ। ਮਤਲਬ ਇਹਨਾਂ ਨੂੰ ਬਾਂਹ ਤੋਂ ਫੜਿਆ, ਬਾਂਹ ਤੋਂ ਫੜ ਕੇ ਮੋ- ਬਾਈਕ ਤੋਂ ਥੱਲੇ ਤਾਰਨ ਲੱਗੇ। ਐਦਾਂ ਇਸ਼ਾਰਾ ਕਰਦੇ ਆ ਤੇ ਉਧਰੋਂ ਦਸ ਪੰਦਰਾਂ ਬੰਦੇ ਆਂਦੇ ਭੱਜੇ ਹੋਏ, ਐਦਾਂ ਇਸ਼ਾਰਾ ਕਰਿਆ ਜਸਵਿੰਦਰ ਸੰਧੂ ਜੀ ਨੇ। ਉਸ ਤੋਂ ਬਾਅਦ ਉਹ ਸਾਰੇ ਬੰਦੇ ਟੁੱਟ ਟੁੱਟ ਕੇ ਮਤਲਬ ਸਾਡੇ ਜੇਈ ਦੇ ਉੱਪਰ ਪੈ ਰਹੇ ਨੇ। ਸੁਮਿਤ ਸ਼ਰਮਾ, ਜਿਹੜੇ ਨੀਰਜ ਸ਼ਰਮਾ, ਠੀਕ ਹੈ, ਦੀਪਕ ਸ਼ਰਮਾ, ਸੁਮਿਤ ਸ਼ਰਮਾ ਤੇ ਲਖਵਿੰਦਰ ਚੌਧਰੀ। ਮਤਲਬ ਇਹਨਾਂ ਵੱਲੋਂ ਉਸ ਟਾਈਮ ਕੋਈ ਵੀ ਇਹੋ ਜਿਹੀ ਗਾਲ ਨਹੀਂ ਸੀ ਜਿਹੜੀ ਅਸਲ ਮਤਲਬ ਅਸੀਂ ਅੱਜ ਤੱਕ ਨਹੀਂ ਸੁਣੀ, ਉਹ ਸਾਰੀਆਂ ਗਾਲਾਂ ਕੱਢੀਆਂ ਗਈਆਂ ਜੀ।
ਕਿਵੇਂ ਦੇਖਦੇ ਹੋ ਕਿ ਇਹਨਾਂ ਕੋਲ ਕੋਈ ਸੰਵਿਧਾਨਿਕ ਅਹੁਦਾ ਵੀ ਨਹੀਂ ਹੈਗਾ? ਐਮਐਲਏ ਸਾਹਿਬ ਤੋਂ ਮੰਨਿਆ ਕੋਈ ਸੰਵਿਧਾਨਿਕ ਅਹੁਦਾ ਹੈ, ਉਹ ਅਫਸਰਾਂ ਨਾਲ ਗੱਲ ਕਰ ਸਕਦੇ ਆ, ਉਹ ਬੁਲਾ ਵੀ ਸਕਦੇ ਆ, ਪਰ ਇਹਨਾਂ ਕੋਲ ਕੋਈ ਸੰਵਿਧਾਨਿਕ ਅਹੁਦਾ ਵੀ ਨਹੀਂ, ਇੱਕ ਪਾਰਟੀ ਦਾ ਮਾਮੂਲੀ ਜਿਹਾ ਅਹੁਦਾ ਵਾ, ਇਹ ਤਾਂ ਵੀ ਤੁਹਾਨੂੰ ਇੱਦਾਂ ਗਾਲਾਂ ਕੱਢ ਰਹੇ।
ਬਿਲਕੁਲ ਜੀ, ਬਿਲਕੁਲ ਸਰ। ਮਾਨਯੋਗ ਐਮਐਲਏ ਸਾਹਿਬ ਦੀ ਜਦੋਂ ਸਾਡੇ ਉੱਚ ਅਧਿਕਾਰੀਆਂ ਨਾਲ ਗੱਲ ਹੋ ਗਈ ਆ, ਜੋ ਵੀ ਕਿਸੇ ਦੀ ਗਲਤੀ ਸੀ ਉਹਨਾਂ ਦੇ ਆਪਸ ਦੇ ਵਿੱਚ ਗੱਲਬਾਤ ਹੋ ਚੁੱਕੀ ਆ। ਜੇ ਅਸੀਂ ਗਲਤ ਸੀ ਤਾਂ ਸਾਡੇ ਜਿਹੜੇ ਉੱਚ ਅਧਿਕਾਰੀ ਤੇ ਸਾਡੇ ਤੇ ਕਾਰਵਾਈ ਕਰਦੇ। ਐਮਐਲਏ ਸਾਹਿਬ ਉਸ ਟਾਈਮ ਮੌਕੇ ਤੇ ਮੌਜੂਦ ਸੀ, ਉਹਨਾਂ ਨੇ ਸਾਰੀ ਗੱਲ ਦੱਸੀ ਹੈ ਮੌਕੇ ਤੇ ਵੀ ਹਾਂਜੀ ਲਾਈਟ ਵੱਧ ਜਾਂਦੀ ਹੈ ਜਾਂ ਘੱਟ ਜਾਂਦੀ ਹੈ, ਜੋ ਵੀ ਮਸਲਾ ਜੀ। ਚਲੋ ਲਾਈਟ ਜਾਣਾ ਇੱਕ ਅਲੱਗ ਮਸਲਾ ਜੀ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰੇ ਮੀਡੀਆ ਨੂੰ ਕਿ ਇਸ ਦਫ਼ਤਰ ਦੇ ਵਿੱਚ ਘੱਟੋ ਘੱਟ ਇੱਕੀ ਤੋਂ ਬਾਈ ਪਰਸੈਂਟ ਸਟਾਫ ਹੈ ਜੀ। ਜਿਹੜਾ ਟੈਕਨੀਕਲ ਸਟਾਫ ਆ ਉਹ ਦਸ ਪਰਸੈਂਟ ਸਟਾਫ ਹੈ ਜੀ। ਮਤਲਬ ਜੇ ਇੱਕ ਸੌ ਸੱਠ ਪੋਸਟਾਂ ਲਾਈਨਮੈਨ ਦੀਆਂ ਨੇ ਤਾਂ ਡੇਢ ਸੌ ਖਾਲੀ ਨੇ, ਦਸ ਬੰਦੇ ਕੰਮ ਕਰਦੇ ਆ ਜੀ। ਜੇ ਹੁਣ ਉਹਨਾਂ ਦਸ ਬੰਦਿਆਂ ਨੂੰ ਵੀ ਆਪਾਂ ਦਬਕੇ ਮਾਰਾਂਗੇ ਜਾਂ ਉਹਨਾਂ ਨੂੰ ਗਾਲੀ ਗਲੋਚ ਕਰਾਂਗੇ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਇਸ ਬੰਦੇ ਨੂੰ, ਕਹਿੰਦੇ ਵੀ ਦਫ਼ਤਰੋਂ ਚੁਕਾ ਦਾਂਗੇ ਤੁਹਾਨੂੰ, ਤੈਨੂੰ ਗਾਇਬ ਕਰ ਦਾਂਗੇ ਦਫ਼ਤਰੋਂ। ਇਹ ਨਾ ਜਾਣੀ ਵੀ ਅਸੀਂ ਮਤਲਬ ਇੱਦਾਂ ਕਾਨੂੰਨੀ ਨੇ, ਅਸੀਂ ਬਾਹਰੋਂ ਵੀ ਕਾਨੂੰਨ ਤੋਂ ਬਾਹਰ ਵੀ ਹੋ ਕੇ ਚੱਲ ਦਾਂਗੇ।
ਕਿਵੇਂ ਦੇਖਦੇ ਹੋ, ਤੁਹਾਡੇ ਸੀਨੀਅਰ ਹੁਣ ਤੁਹਾਡੇ ਨਾਲ ਆ ਕਿ ਉਹਨਾਂ ਦੇ ਨਾਲ ਆ?
ਸਾਡੇ ਸੀਨੀਅਰ ਸਾਹਿਬਾਨ ਸਾਡੇ ਨਾਲ ਨੇ, ਅਸੀਂ ਉਹਨਾਂ ਨੂੰ ਲੈਟਰ ਦਿੱਤੀ ਸੀ। ਅਸੀਂ ਐਸਡੀਓ ਸਾਹਿਬ, ਐਕਸ਼ਨ ਸਾਹਿਬ ਨੂੰ ਛੇ ਦਿਨ ਦਾ ਸਮਾਂ ਦੇ ਚੁੱਕੇ ਹਾਂ ਜੀ, ਕਿਉਂਕਿ ਇਹ ਵਾਰਦਾਤ ਆ ਜਿਹੜੀ, ਇਹ ਘਟਨਾਕ੍ਰਮ ਆ ਜੀ ਸਾਰਾ ਇਕੱਤੀ ਤਰੀਕ ਦਾ ਸੀ, ਲੋ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਦਾ।
ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ।
ਅਸੀਂ ਉਸ ਰਾਤ ਵੀ ਪੂਰੇ ਰੋਸ 'ਚ ਸੀ, ਸਾਰੇ ਮੁਲਾਜ਼ਮਾਂ 'ਚ ਡਰ ਦਾ ਮਾਹੌਲ ਸੀ, ਪਰ ਅਸੀਂ ਲੋਕਤੰਤਰ ਨੂੰ ਦੇਖਦੇ ਹੋਏ ਕਿ ਜਿਹੜਾ ਲੋਕਾਂ ਦਾ ਸੰਵਿਧਾਨਿਕ ਹੱਕ ਆ ਇੱਕ ਇਲੈਕਸ਼ਨ ਕਰਵਾਉਣਾ, ਅਸੀਂ ਉਹਦੇ 'ਚ ਕੋਈ ਵਿਘਨ ਨਹੀਂ ਪਾਣ ਦਿੱਤਾ। ਇਲੈਕਸ਼ਨ ਹੋ ਗਿਆ, VOTING ਦਾ ਰਿਜ਼ਲਟ ਆ ਗਿਆ, ਅਸੀਂ ਉਸ ਤੋਂ ਬਾਅਦ ਆਪਣਾ ਮੁੱਦਾ ਫਿਰ ਤੋਂ ਇਹਨਾਂ ਦੇ ਅੱਗੇ ਲੈ ਕੇ ਗਏ ਹਾਂ ਕਿ ਸਰ ਤੁਸੀਂ ਕੋਈ ਕਾਰਵਾਈ ਕੀਤੀ ਹੈ ਜੀ?
ਤੁਸੀਂ
ਅਸੀਂ ਰਿਟਰਨ ਦੇ ਵਿੱਚ ਆਪਣੇ ਐਕਸ਼ਨ ਸਾਹਿਬ ਨੂੰ, ਐਸਸੀ ਸਾਹਿਬ ਨੂੰ ਦਿੱਤਾ ਹੋਇਆ। ਅਸੀਂ ਪੁਲਿਸ ਕੰਪਲੇਂਟ ਨਹੀਂ ਜੀ, ਅਸੀਂ ਐਕਸ਼ਨ ਸਾਹਿਬ ਦੇ, ਐਸਡੀਓ ਸਾਹਿਬ ਦੇ ਕਹਿਣ ਤੇ ਉੱਥੇ ਪਹੁੰਚੇ ਹਾਂ। ਤਾਂ ਸਾਡੀ ਸਿਕਿਉਰਿਟੀ ਦਾ ਜਿਹੜਾ ਕੰਸਰਨ ਆ ਉਹ ਇਹਨਾਂ ਦਾ ਅਫਸਰਾਂ ਦਾ ਬਣਦਾ ਜੀ। ਸਾਨੂੰ ਬੁਲਾਇਆ ਬਿਨਾਂ ਡਿਊਟੀ ਤਾਂ ਸਾਨੂੰ ਬਚਾਉਣਾ ਵੀ ਤਾਂ ਇਹਨਾਂ ਦਾ ਫਰਜ਼ ਹੈ ਜੀ।
ਕਿਵੇਂ
ਸਾਡੇ ਅਫਸਰ ਸਾਹਿਬਾਨ ਕਹਿ ਰਹੇ ਨੇ ਜੀ ਕਿ ਸਾਡੀ ਉੱਚ ਅਧਿਕਾਰੀਆਂ ਨਾਲ ਗੱਲ ਚੱਲ ਰਹੀ ਆ, ਅਸੀਂ ਦੇਖ ਰਹੇ ਹਾਂ ਜੀ ਬਸ।
ਕਿਵੇਂ ਦੇਖਦੇ ਹੋ, ਨਵੇਂ ਬਣੇ ਐਮਪੀ ਨੂੰ ਵੀ ਇਸ ਮਾਮਲੇ ਦਾ ਪਤਾ ਲੱਗ ਗਿਆ, ਉਹ ਵੀ ਕਹਿੰਦੇ ਕਿ ਅਸੀਂ ਇਸ ਦਾ ਮਸਲਾ ਉੱਪਰ ਚੀਫ ਤੱਕ ਲੈ ਕੇ ਜਾਵਾਂਗੇ।
ਬਿਲਕੁਲ ਸਰ।
ਕਿਵੇਂ ਦੇਖਦੇ ਹੋ ਕਿ ਰਾਜਨੀਤਿਕ ਹੁਣ ਇਹ ਮੁੱਦਾ ਬਣਦਾ ਜਾ ਰਿਹਾ?
ਸਰ ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਸੱਤਾ ਦਾ ਨਸ਼ਾ ਹੁੰਦਾ ਨਾ, ਇਹਨੂੰ ਹਮੇਸ਼ਾ ਜਿਹੜਾ ਤਕੜਾ ਬੰਦਾ ਹੈ ਉਹੀ ਸੰਭਾਲ ਸਕਦਾ। ਜਿਹਦੇ ਪੈਰ ਹਲਕੇ ਹੁੰਦੇ ਨੇ, ਜਿਨ੍ਹਾਂ ਦੀਆਂ ਲੱਤਾਂ 'ਚ ਜਾਨ ਨਹੀਂ ਹੁੰਦੀ, ਜਦੋਂ ਉਹਨਾਂ ਨੂੰ ਨਵੀਂ ਨਵੀਂ ਸੱਤਾ ਮਿਲਦੀ ਆ ਤਾਂ ਉਹ ਲੋਕ ਇਹ ਸੱਤਾ ਦੇ ਨਸ਼ੇ ਦੇ ਵਿੱਚ ਵਧੀਕੀਆਂ ਕਰਨਾ ਸ਼ੁਰੂ ਕਰਦੇ ਆ। ਤੁਹਾਨੂੰ ਯਾਦ ਹੋਣਾ ਜਦੋਂ ਆਮ ਆਦਮੀ ਪਾਰਟੀ ਸਰਕਾਰ ਜਿੱਤੀ ਸੀ ਤਾਂ ਸਾਰੇ ਪਾਸੇ ਮਾਹੌਲ ਸੀ ਕਿ ਇਹ ਮੁਲਾਜ਼ਮਾਂ ਨੇ ਜਿਤਾਇਆ ਆਮ ਆਦਮੀ ਪਾਰਟੀ ਨੂੰ, ਵੀ ਇਸ ਵਾਰ ਮੁਲਾਜ਼ਮਾਂ ਦੀ ਵੋਟ ਪਈ ਹੈ ਜੀ।
ਹੁਣ ਕਿਵੇਂ ਦੇਖਦੇ ਹੋ, ਜੇ ਰਾਜਾ ਵੜਿੰਗ ਜੀ ਇੱਥੇ ਆ ਕੇ ਤੁਹਾਡਾ ਸਾਥ ਦਿੰਦੇ ਤਾਂ ਉਹਨਾਂ ਸਾਥ ਦਿੱਤਾ ਜਾਊਗਾ?
ਬਿਲਕੁਲ ਲਿੱਤਾ ਜਾਏਗਾ ਜੀ, ਜੋ ਸਾਡੇ ਨਾਲ ਖੜੇਗਾ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਜੀ। ਜੇ ਆਮ ਆਦਮੀ ਪਾਰਟੀ ਦਾ ਵੀ ਕੋਈ ਵਰਕਰ ਆ ਕੇ ਸਾਡੇ ਨਾਲ ਖੜਦਾ, ਅਸੀਂ ਉਹਨਾਂ ਦਾ ਵੀ ਦਿਲੋਂ ਸਵਾਗਤ ਕਰਦੇ ਹਾਂ, ਕਿਉਂਕਿ ਸਾਰੇ ਵਰਕਰ ਗਲਤ ਨਹੀਂ ਹੈ ਜੀ। ਮਾਣਯੋਗ ਆਪਣੇ ਜਿਹੜੇ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਪੰਜਾਬ ਦੇ ਵਿੱਚ, ਐਮਐਲਏ ਭੋਲਾ ਜੀ ਨੇ, ਉਹਨਾਂ ਦਾ ਵੀ ਨੇਚਰ ਠੀਕ ਹੈ ਜੀ, ਆਪਾਂ ਨਹੀਂ ਕਹਿੰਦੇ ਕਿ ਉਹ ਮਾੜੇ ਨੇ, ਲੋਕਾਂ ਦੇ ਨੁਮਾਇੰਦੇ ਨੇ, ਚੁਣੇ ਹੋਏ ਨੇ।
ਭੋਲਾ ਜੀ ਨਾਲ ਤੁਸੀਂ ਸਿੱਧੀ ਰਾਬਤਾ ਕੀ ਕਾਇਮ ਕੀਤਾ ਵਾ?
ਸਰ, ਅਸੀਂ ਨਹੀਂ ਕਰਿਆ ਜੀ ਉਹਨਾਂ ਤੱਕ, ਪਰ ਇਹ ਸਾਰੀ ਗੱਲਬਾਤ ਉਹਨਾਂ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਥਰੂ ਪਹੁੰਚ ਚੁੱਕੀ ਆ, ਜਦ ਕਿ ਫਰਜ਼ ਉਹਨਾਂ ਦਾ ਬਣਦਾ ਸੀ, ਕਿਉਂਕਿ ਅਸੀਂ ਉਹਨਾਂ ਦੇ ਮਤਰੇਏ ਨਹੀਂ ਆ। ਜੇ ਆਮ ਪਬਲਿਕ ਆ ਭੋਲਾ ਜੀ ਦੀ ਤਾਂ ਅਸੀਂ ਵੀ ਭੋਲਾ ਜੀ ਦੇ ਆ। ਅਸੀਂ ਉਹਨਾਂ ਦੇ ਹਲਕੇ ਦੇ ਬਿਜਲੀ ਦਫ਼ਤਰ ਆ ਜੀ।
ਵੋਟਾਂ ਤੁਸੀਂ ਵੀ ਪਾਈਆਂ ਵਾ, ਵੋਟਾਂ ਤੁਸੀਂ ਵੀ ਪਾਈਆਂ ਵਾ,
ਬਿਲਕੁਲ ਪਾਈਆਂ ਜੀ, ਸਾਡੇ ਮੁਲਾਜ਼ਮਾਂ ਨੇ ਵੀ ਉਹਨਾਂ ਨੂੰ ਵੋਟਾਂ ਪਾਈਆਂ ਨੇ, ਇਹ ਤਾਂ ਨਹੀਂ ਹੈ ਜੀ। ਹੁਣ ਉਹਨਾਂ ਦੇ ਹਲਕੇ ਦੇ ਅੰਦਰ ਬਿਜਲੀ ਦਫ਼ਤਰ ਪੈਂਦਾ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਭਾਜੀ?
ਸਾਡਾ ਮੰਗ ਇਹੀ ਹੈ ਜੀ, ਉਹ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦਿੱਤੀ ਜਾਵੇ, ਤਾਂ ਜੋ ਸਾਡੇ ਜਿਹੜੇ ਬਚੇ ਕੁਚੇ ਮੁਲਾਜ਼ਮ ਨੇ, ਜਿਹੜੇ ਦਿਨ ਰਾਤ ਦਸ ਦਸ ਬੰਦਿਆਂ ਦਾ ਕੰਮ ਕਰ ਰਹੇ ਨੇ, ਉਹ ਬੇਫਿਕਰ ਹੋ ਕੇ ਕੰਮ ਕਰ ਸਕਣ।
ਪਾਰਟੀ ਤੋਂ ਕੱਢਣ ਦੀ ਮੰਗ ਕਰਦੇ ਹੋ ਉਹਨਾਂ ਨੂੰ?
ਸਰ, ਅਸੀਂ ਉਹ ਉਹਨਾਂ ਦਾ ਨਿੱਜੀ ਮਸਲਾ ਹੈ, ਜੋ ਸਾਡੇ ਨਾਲ ਵਧੀਕੀ ਹੋਈ ਆ, ਸਾਡੇ ਜਈ ਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਉਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਪੁਰਜੋਰ।
ਮੇਰਾ ਨਾਮ ਜੀ ਰਜੀਵ ਸ਼ਰਮਾ, ਮੈਂ ਬਤੌਰ ਜੇਈ ਸੁੰਦਰਨਗਰ ਡਿਵੀਜ਼ਨ 'ਚ ਕੰਮ ਕਰ ਰਿਹਾ ਜੀ।
ਥੋੜੇ ਥੱਲੇ ਕਰ ਲਓ ਯਾਰ।
ਅਤੇ ਧਰਨਾ ਲਾਉਣ ਦੀ ਵਜ੍ਹਾ ਇਹ ਹੈ ਜੀ ਕਿ ਤੀਹ ਮਈ ਇਕੱਤੀ ਮਈ ਦੀ ਰਾਤ ਨੂੰ, ਤੀਹ ਤੋਂ ਇਕੱਤੀ ਮਈ ਦੀ ਰਾਤ ਨੂੰ ਮਾਣਯੋਗ ਐਸ ਡੀ ਓ ਸਾਹਿਬ ਵੱਲੋਂ ਮੈਨੂੰ ਹੁਕਮ ਦਿੱਤਾ ਗਿਆ। ਮੈਂ ਡਿਊਟੀ ਤੋਂ ਆਪਣੀ ਨਿਭਾ ਕੇ ਗਿਆ ਸੀ। ਐਸ ਡੀ ਓ ਸਾਹਿਬ ਵੱਲੋਂ ਰਾਤ ਨੂੰ ਮੈਨੂੰ ਹੁਕਮ ਦਿੱਤਾ ਗਿਆ ਕਿ ਦਫ਼ਤਰ 'ਚ ਕੋਈ ਐਮਰਜੈਂਸੀ ਆ ਗਈ ਹੈ, ਤੁਸੀਂ ਦਫ਼ਤਰ ਆ ਜਾਓ।
ਜੀ।
ਅਤੇ ਮੈਂ ਰਾਤ ਨੂੰ ਲਗਭਗ ਸਾਢੇ ਬਾਰਾਂ ਵਜੇ ਦਫ਼ਤਰ ਆ ਗਿਆ ਜੀ। ਦਫ਼ਤਰ ਆ ਕੇ ਮੈਨੂੰ ਪਤਾ ਲੱਗਿਆ ਕਿ ਐਸ ਡੀ ਓ ਸਾਹਿਬ ਭੋਲਾ ਗਰੇਵਾਲ ਅਤੇ ਐਕਸ਼ਨ ਸਾਹਿਬ ਗਲੀ ਨੰਬਰ ਸੱਤ ਗਗਨਦੀਪ ਕਲੋਨੀ ਵਿਖੇ ਮੀਟਿੰਗ ਕਰ ਰਹੇ ਆ ਜੀ। ਅਤੇ ਆਪਾਂ ਦਫ਼ਤਰ ਆ ਕੇ ਮੈਂ ਗਗਨਦੀਪ ਕਲੋਨੀ ਗਲੀ ਨੰਬਰ ਸੱਤ ਵਿਖੇ ਚਲਾ ਗਿਆ ਅਤੇ ਦ ਉਸ ਤੋਂ ਬਾਅਦ ਉੱਥੇ ਐਸ ਸੀ ਸਾਹਿਬ, ਚੀਫ ਸਾਹਿਬ ਆ ਗਏ। ਰਾਤ ਨੂੰ ਲਗਭਗ ਦੋ ਘੰਟੇ ਉੱਥੇ ਮੀਟਿੰਗ ਚੱਲੀ ਜੀ, ਲਗਭਗ ਸਾਢੇ ਬਾਰਾਂ ਤੋਂ ਢਾਈ ਦੇ ਵਿੱਚ ਵਿੱਚ।
ਕਿੰਨੇ ਵਜੇ ਭਾਜੀ? ਜੀ ਭਾਜੀ, ਮਾਈਕ ਥੱਲੇ ਰੱਖ।
ਅਤੇ ਜਦੋਂ ਉਹ ਮੀਟਿੰਗ ਤੋਂ ਬਾਅਦ ਐਸ ਸੀ ਸਾਹਿਬ ਅਤੇ ਚੀਫ ਸਾਹਿਬ ਮੌਕੇ ਤੋਂ ਚਲੇ ਗਏ। ਜਦ ਜਿੱਦਾਂ ਹੀ ਅਸੀਂ, ਮੈਂ, ਸਾਹਿਲ ਸ਼ਰਮਾ ਜੀ, ਐ ਡੀ ਓ ਸਾਹਿਬ, ਅਮਿਤ ਸੁਪਰਵਾਈਜ਼ਰ ਉੱਥੋਂ ਨਿਕਲਣ ਲੱਗੇ ਤਾਂ ਆਪ ਦੇ ਕੁਛ ਵਰਕਰ, ਜਿਨ੍ਹਾਂ ਦਾ ਨਾਮ ਹੈਗਾ ਜੀ ਜਸਵਿੰਦਰ ਸੰਧੂ, ਦੀਪਕ ਸ਼ਰਮਾ, ਸੁਮਿਤ ਸ਼ਰਮਾ, ਲਖਵਿੰਦਰ ਚੌਧਰੀ, ਸਾਨੂੰ ਉੱਥੇ ਮੌਕੇ 'ਤੇ ਘੇਰ ਲਿਆ ਜੀ।
ਜੀ।
ਮੈਨ ਸਾਡੇ ਨਾਲ ਗਾਲੀ।
ਘੇਰਨ ਦਾ ਕਾਰਨ ਕੀ ਹੈ ਭਾਜੀ?
ਘੇਰਨ ਦਾ ਕਾਰਨ ਕੋਈ ਪੁਰਾਣੀ ਰੰਜਿਸ਼ ਕਿ ਤੁਸੀਂ ਤੁਸੀਂ ਫੋਨ ਨਹੀਂ ਚੱਕਦੇ।
ਤੁਹਾਡੇ ਨਾਲ? ਓਕੇ
ਅਸੀਂ ਕਈ ਵਾਰੀ ਆਫ ਡਿਊਟੀ ਹੁੰਦੀ ਹਾਂ, ਫੋਨ ਨਹੀਂ ਚੱਕ ਹੁੰਦਾ ਸਾਡੇ ਤੋਂ, ਸਾਡੇ ਪਰਿਵਾਰਿਕ ਕੰਮ ਵੀ ਹੋ ਸਕਦੇ ਨੇ ਕੋਈ।
ਜੀ।
ਅਤੇ ਸਾਨੂੰ ਘੇਰ ਲਿਆ, ਗਾਲੀ ਗਲੋਚ ਕਰਨੀ ਸ਼ੁਰੂ ਕਰਤੀ, ਮੈਨੂੰ ਜਾਨੋਂ ਮਾਰਨ ਦੀਆਂ ਧਮਕਾਂ ਦੀਆਂ ਧਮਕੀਆਂ ਦੇਣ ਲੱਗ ਗਏ, ਬਾਹੋਂ ਫੜ ਕੇ ਮੈਨੂੰ ਮੋਟਰਸਾਈਕਲ ਤੋਂ ਖਿੱਚ ਲਿਆ ਜੀ ਅਤੇ ਬਸ ਗਾਲੀ ਗਲੋਚ, ਹੱਥੋਂ ਪਾਈ ਦੀ ਕੋਸ਼ਿਸ਼ ਕਰਨ ਲੱਗ ਗਏ। ਫਿਰ ਜਿਵੇਂ ਤਿਵੇਂ ਕਰਕੇ ਅਸੀਂ ਚਾਰ ਬੰਦੇ ਸੀਗੇ, ਫੜ ਫੁੜ ਕੇ ਅਸੀਂ ਉੱਥੋਂ ਨਿਕਲੇ ਜੀ।
ਤੁਹਾਡੇ ਸੀਨੀਅਰ ਅਧਿਕਾਰੀ ਉੱਥੇ ਕਿ ਉਸ ਟਾਈਮ ਕਿੱਥੇ ਸੀਗੇ?
ਸੀਨੀਅਰ ਅਧਿਕਾਰੀ ਐਸ ਡੀ ਓ ਸਾਹਿਬ ਮੌਕੇ 'ਤੇ ਹੀ ਮੌਜੂਦ ਸੀਗੇ ਅਤੇ ਐਕਸੀਅਨ ਐਸ ਸੀ ਅਤੇ ਚੀਫ ਸਾਹਿਬ ਨਿਕਲ ਚੁੱਕੇ ਸੀਗੇ।
ਜੀ।
ਹਾਂਜੀ
ਤੁਸੀਂ ਉਹਨਾਂ ਨੂੰ ਮਾਮਲਾ ਧਿਆਨ 'ਚ ਲਿਆਂਦਾ ਸੀਗਾ ਕਿ ਇੱਦਾਂ ਹੋਇਆ?
ਹਾਂਜੀ ਉਹ ਤੋਂ ਅਗਲੇ ਦਿਨ ਅਸੀਂ ਰਿਟਰਨ ਦੇ ਵਿੱਚ ਐਕਸ਼ਨ ਸਾਹਿਬ ਨੂੰ ਸ਼ਿਕਾਇਤ ਦਿੱਤੀ ਜੀ ਆਪਣੀ, ਅਤੇ ਮਗਰ ਐਕਸ਼ਨ ਸਾਹਿਬ ਵੱਲੋਂ ਕੋਈ ਵੀ ਉਹ ਤੋਂ ਐਕਸ਼ਨ ਨਹੀਂ ਕੀਤਾ ਗਿਆ, ਜਿਸ ਕਰਕੇ ਸਾਨੂੰ ਅੱਜ ਧਰਨਾ ਲਾਉਣਾ ਪਿਆ।
ਜੀ।
ਕਿਉਂਕਿ ਇਲੈਕਸ਼ਨ ਵੀ ਸੀਗੇ ਉਸ ਤੋਂ ਅਗਲੇ ਦਿਨ, ਤੇ ਕਿਵੇਂ ਦੇਖਦੇ ਹੋ ਕਿ ਇਲੈਕਸ਼ਨਾਂ ਕੋਡ ਆਫ ਕੰਡਕਟ ਲੱਗੇ ਜੇ ਤੁਹਾਡੇ ਨਾਲ ਇੱਦਾਂ ਦਾ ਕੰਮ ਹੋ ਗਿਆ?
ਇਹ ਸਰ ਮੈਂ ਤਾਂ ਸਮਝਦਾ ਕਿ ਉੱਥੇ ਆਪ Code of model code of conduct ਲੱਗਿਆ ਹੋਇਆ ਸੀ। ਮੈਨੂੰ ਤਾਂ ਲੱਗਦਾ ਉੱਥੇ ਆਪ ਦੀ ਮੀਟਿੰਗ ਹੀ ਸੀਗੀ ਅਤੇ ਉਹਦਾ ਵੀ ਉਲੰਘਣਾ ਹੋਈ ਹੈ।
ਅੱਛਾ ਜੀ।
ਆਪਾਂ ਚਲੋ ਉਸ ਵੱਲ ਧਿਆਨ ਨਹੀਂ ਦਿੱਤਾ ਅਤੇ ਮਗਰ ਚਲੋ ਜੋ ਵੀ ਹੋਇਆ, ਹੁਣ ਇਹਨਾਂ ਵੱਲੋਂ ਕੋਈ ਐਕਸ਼ਨ ਨਾ ਹੋਇਆ, ਇਸ ਕਰਕੇ ਸਾਨੂੰ ਅੱਜ ਧਰਨਾ ਲਾਉਣਾ ਪਿਆ।
ਜੀ
ਐਮ ਐਲ ਏ ਸਾਹਿਬ ਕੀ ਕਹਿੰਦੇ ਨੇ?
ਐਮ ਐਲ ਏ ਸਾਹਿਬ ਨਾਲ ਸਾਡੀ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਜੀ।
ਕਦੀ ਇੱਦਾਂ ਦੀ ਪਹਿਲਾਂ ਗ- ਗੁੰਡਾਗਰਦੀ ਹੋਈ ਤੁਹਾਡੇ ਨਾਲ? ਕਿਉਂਕਿ ਤੁਸੀਂ ਇੱਕ ਰਿਸਪੌਂਸਿਬਲ ਸੀਟ ਤੇ ਬੈਠੇ ਹੋ।
ਨਹੀਂ ਨਹੀਂ ਸਰ, ਕਿਸੇ ਵੀ ਪਾਰਟੀ ਅਸੀਂ ਪਹਿਲਾਂ ਵੀ ਕੰਮ ਕੀਤਾ ਹੈ, ਕਾਂਗਰਸ ਬੜੀਆਂ ਸਰਕਾਰਾਂ ਆਈਆਂ, ਮਗਰ ਇਹੋ ਜਿਹੀ ਗੁੰਡਾਗਰਦੀ ਕਦੀ ਨਹੀਂ ਦੇਖੀ ਜੀ।
ਬੜੀਆਂ ਸਰਕਾਰਾਂ ਆਈਆਂ ਗਈਆਂ।
ਜੀ ਤੁਹਾਡੇ ਕੋਲ ਸੀਸੀਟੀਵੀ ਵਗੈਰਾ ਹੈਗੀ ਹੈ ਜੀ?
ਹਾਂਜੀ, ਸਾਡੇ ਕੋਲ ਸੀ ਸੀ ਟੀ ਵੀ ਫੁਟੇਜ ਹੈਗੀ ਆ ਜੀ।
ਲਖਵਿੰਦਰ ਚੌਧਰੀ ਇੱਕ ਯੂਥ ਪ੍ਰਧਾਨ ਹੈ ਮੇਰੇ ਖਿਆਲ ਨਾਲ, ਉਹੀ ਨੇ?
ਹਾਂ ਹਾਂਜੀ ਬਿਲਕੁਲ ਜੀ।
ਹੁਣ ਤੁਸੀਂ ਇਹ ਧਰਨਾ ਕਦ ਤੱਕ ਲਗਾਓਗੇ?
ਜਦ ਤੱਕ ਉਹ ਬੰਦਿਆਂ 'ਤੇ ਐਫ ਆਈ ਆਰ ਨਾ ਹੋ ਜਾਏ ਜੀ, ਅਸੀਂ ਇਹ ਧਰਨਾ ਜਾਰੀ ਰੱਖਾਂਗੇ।
ਜੀ
ਸਾਡੇ ਵੱਲੋਂ ਸਾਰੀ ਸ ਬਿਜਲੀ ਸਪਲਾਈ ਅੱਜ ਤੋਂ ਠੱਪ ਹੈ ਜੀ।
ਇਹ ਬਿਜਲੀ ਸਪਲਾਈ ਤੁਸੀਂ ਸਾਰੇ ਫੀਡਰ ਬੰਦ ਕਰੋਗੇ? ਕਿਹੜੇ ਕਿਹੜੇ ਇਲਾਕੇ?
ਨਹੀਂ, ਅਸੀਂ ਅਸੀਂ ਬੰਦ ਕੁਛ ਨਹੀਂ ਕਰਨਾ ਜੀ, ਮਗਰ ਅਸੀਂ ਚਲਾਉਣਾ ਵੀ ਕੋਈ ਨਹੀਂ।
ਜੇ ਆਪਣੇ ਆਪ ਆਟੋਮੈਟਿਕ ਕੱਟ ਲੱਗਦਾ ਵਾ ਤੇ ਉਹਨੂੰ ਰਿਪੇਅਰ ਵੀ ਨਹੀਂ ਕਰੋਗੇ?
ਨਹੀਂ ਸਰ, ਅਸੀਂ ਸਾਡੇ ਵੱਲ
ਤੇ ਕਿਹੜੇ ਕਿਹੜੇ ਫਿਰ ਇਲਾਕੇ ਪ੍ਰਭਾਵਿਤ ਹੋਣਗੇ ਇਸ ਕੰਮ ਨਾਲ?
ਲਗਭਗ ਈਸਟ ਲੁਧਿਆਣਾ ਜੀ।
ਸਾਰਾ ਈਸਟ ਲੁਧਿਆਣਾ ਪ੍ਰਭਾਵਿਤ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਕ- ਕੋਈ ਅਫਸਰ ਜਾਂ ਪੁਲਿਸ ਮੁਲਾਜ਼ਮ ਆਏ ਤੁਹਾਡੇ ਕੋਲ ਗੱਲਬਾਤ ਕਰਨ?
ਕੋਈ ਗੱਲਬਾਤ ਕੋਈ
ਹਾਲੇ ਕਿਸੇ ਮੁਲਾਜ਼ਮ ਵੱਲੋਂ ਜਾਂ ਪੁਲਿਸ ਮੁਲਾਜ਼ਮ ਵੱਲੋਂ ਕੋਈ ਗੱਲਬਾਤ ਨਹੀਂ ਹੋਈ, ਕੋਈ ਅਪਰੋਚ ਨਹੀਂ ਹੋਈ ਸਾਡੇ, ਨਾ ਐਮ ਐਲ ਏ ਵੱਲੋਂ ਨਾ ਕਿਸੇ ਹੋਰ ਪਾਰਟੀ ਵੱਲੋਂ।
ਕੋਈ ਐਮ ਐਲ ਏ ਵੱਲੋਂ ਕੋਈ ਆਇਆ ਹੋਵੇ?
ਤੁਹਾਡੇ ਅਫਸਰਾਂ ਵੱਲੋਂ ਹੁਣ ਕੋਈ ਦਿੱਤਾ ਜਾ ਰਿਹਾ ਆਸ਼ਵਾਸਨ ਜਾਂ ਕੋਈ ਗੱਲਬਾਤ ਕੀਤੀ ਜਾ ਰਹੀ ਹੈ?
ਨਹੀਂ ਸਰ, ਸਾਡੇ ਕਿਸੇ ਅਫਸਰ ਵੱਲੋਂ ਕੋਈ ਗੱਲਬਾਤ
ਬਿਜਲੀ ਚੀਫ ਨਾਲ ਗੱਲ ਹੋਈ ਕੋਈ ਸੀਨੀਅਰ ਅਧਿਕਾਰੀ ਨਾਲ ਚੰਡੀਗੜ੍ਹ?
ਨਹੀਂ, ਹਾਲੇ ਕੋਈ ਹਾਲੇ ਕੁਛ ਨਹੀਂ ਹੋਇਆ ਜੀ।
ਮੈਂ Raghvir Singh, Technical Service Union chief organiser Punjab. ਸਾਡੇ ਦਫ਼ਤਰ ਦੇ ਵਿੱਚ ਜਿਹੜਾ ਸਾਨੂੰ ਦਰੀਆਂ ਦੇ ਉੱਤੇ ਅੱਜ ਬੈਠਣ ਵਾਸਤੇ ਸਾਡੇ ਲੋਕਲ ਮੈਨੇਜਮੈਂਟ ਨੇ ਮਜਬੂਰ ਕੀਤਾ। ਇਹ ਜੋ ਘਟਨਾ ਵਾ ਲਗਭਗ ਇੱਕ ਹਫ਼ਤਾ ਪਹਿਲਾਂ ਦੀ ਆ, ਵੀਰਵਾਰ ਦੀ ਘਟਨਾ ਹੈ ਔਰ ਵੀਰਵਾਰ ਨੂੰ ਸਾਡੇ ਸਾਥੀਆਂ ਦੇ ਨਾਲ ਕੁਝ ਏਰੀਏ ਦੇ, ਮੈਂ ਤਾਂ ਗੁੰਡਾ ਹੀ ਕਹੂੰਗਾ, ਜਿਹੜੇ ਗੁੰਡੇ ਨੇ, ਐਮ ਐਲ ਏ ਭੋਲੇ ਦੇ ਵਰਕਰ ਨੇ, ਉਹਨਾਂ ਨੇ ਸਾਡੇ ਸਾਥੀਆਂ ਦੇ ਨਾਲ ਗਾਲੀ ਗਲੋਚ ਕੀਤੀ ਆ ਔਰ ਹੱਥੋਂ ਪਾਈ ਹੋਣ ਤੱਕ ਗਏ ਨੇ। ਜੇਕਰ ਸਾਡੇ ਉੱਥੇ ਸਾਥੀ ਕੁਛ ਗਿਣਤੀ ਦੇ ਵਿੱਚ ਜ਼ਿਆਦਾ ਹੋਏ ਸੀ ਹੈ ਸੀ ਤਾਂ ਕਰਕੇ ਇਹਨਾਂ ਦੀ ਬਚਤ ਹੋ ਗਈ, ਨਹੀਂ ਤਾਂ ਉਹਨਾਂ ਦੇ ਕੋਈ ਸੱਟ ਪੇਟ ਵੀ ਮਾਰ ਸਕਦੇ ਸੀ। ਔਰ ਸ਼ੁੱਕਰਵਾਰ ਨੂੰ ਆ ਕੇ ਇਹਨਾਂ ਸਾਥੀਆਂ ਨੇ ਦਫ਼ਤਰ ਦੇ ਵਿੱਚ ਇੰਟੀਮੇਸ਼ਨ ਦਿੱਤੀ ਮੌਜੂਦਾ ਜਿਹੜੇ ਐਕਸੀਅਨ ਸਾਹਿਬ ਨੇ, ਔਰ ਐਕਸੀਅਨ ਸਾਹਿਬ ਨੇ ਅੱਜ ਤੱਕ ਉਹਦੇ ਲੈਟਰ ਦੇ ਉੱਤੇ ਕੋਈ ਕਾਰਵਾਈ ਨਾ ਕਰਦੇ ਹੋਏ ਤਾਂ ਅਸੀਂ ਅੱਜ ਇਹ ਸਟੈਪ ਦਿੱਤਾ, ਸਾਨੂੰ ਮਜਬੂਰ ਹੋ ਕੇ ਇਹ ਸਟੈਪ ਚੱਕਣਾ ਪਿਆ। ਹੁਣ ਜਿੰਨਾ ਚਿਰ ਉਹ ਸਾਥੀ ਦੇ ਉੱਤੇ ਪਰਚਾ ਦਰਜ ਨਹੀਂ ਹੁੰਦਾ, ਪੰਜ ਸੌ ਚਾਰ ਧਾਰਾ ਔਰ ਪੰਜ ਸੌ ਛੇ ਧਾਰਾ ਨਹੀਂ ਲੱਗਦੀ, ਓਨਾ ਚਿਰ ਇਹ ਜਿਹੜਾ ਸਾਡਾ ਧਰਨਾ ਵਾ ਇਸ ਤਰ੍ਹਾਂ ਜਾਰੀ ਰਹੂਗਾ। ਅਸੀਂ ਇਹਨਾਂ ਸਾਥੀਆਂ ਨੂੰ ਇਨਸਾਫ ਦਿਵਾਉਣ ਤੱਕ ਜਿਹੜਾ ਹੈਗਾ ਉਹ ਆਖਰੀ ਲੜਾਈ ਅਸੀਂ ਲੜਦੇ ਰਹਾਂਗੇ। ਔਰ ਅਸੀਂ ਜਿਹੜੇ ਲੋਕ ਬਿਜਲੀ ਤੋਂ ਪ੍ਰਭਾਵਿਤ ਹੁੰਦੇ ਆ, ਹੁਣ ਅਸੀਂ ਉਹਨਾਂ ਦੇ ਕੋਈ ਦੁਸ਼ਮਣ ਨਹੀਂ, ਸਾਨੂੰ ਮਜਬੂਰ ਹੋਣਾ ਪਿਆ ਇਹ ਜੋ ਧਰਨਾ ਲਾਉਣ ਵਾਸਤੇ। ਅਸੀਂ ਉਹਨਾਂ ਤੋਂ ਵੀ ਮਾਫੀ ਮੰਗਦੇ ਆ ਵੀ ਉਹਨਾਂ ਨੂੰ ਸਪਲਾਈ ਕਰਨ ਕਰਕੇ ਬਿਨਾਂ ਸਪਲਾਈ ਤੋਂ ਰਹਿਣਾ ਪੈ ਰਿਹਾ। ਸਾਡਾ ਕੋਈ ਸ਼ੌਕ ਨਹੀਂ ਹੈ, ਅਸੀਂ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸਪਲਾਈ ਬਹਾਲ ਕਰਦੇ ਹਾਂ। ਰਾਤ ਨੂੰ ਦੋ ਦੋ ਵਜੇ ਤੱਕ ਅਸੀਂ ਲਾਈਨਾਂ ਚਾਲੂ ਕਰਦੇ ਹਾਂ, ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ। ਔਰ ਇਸੇ ਦੌਰਾਨ ਜਿਸ ਤਰ੍ਹਾਂ ਪਰਸੋਂ ਹਨੇਰੀ ਆਈ ਹੈ ਸਾਡੇ ਪੰਜਾਬ ਦੇ ਵਿੱਚ, ਤਿੰਨ ਸਾਥੀ ਜਿਹੜੇ ਨੇ ਉਹ ਐਕਸੀਡੈਂਟ ਦੇ ਨਾਲ ਮੌਤ ਦੇ ਮੂੰਹ ਜਾ ਪਏ ਨੇ, ਮਤਲਬ ਆਪਣੇ ਉਹਨਾਂ ਦੀ ਮੌਤ ਹੋ ਚੁੱਕੀ ਆ। ਇੱਕ ਦਾ ਅੱਜ ਪੋਸਟਮਾਰਟਮ ਹੋ ਰਿਹਾ, ਇੱਕ ਦਾ ਕੱਲ੍ਹ ਸੰਸਕਾਰ ਹੋ ਗਿਆ। ਔਰ ਹਰ ਟਾਈਮ ਮੌਤ ਦੇ ਉੱਤੇ ਖੇਲ ਕੇ ਅਸੀਂ ਲੋਕਾਂ ਨੂੰ ਸਪਲਾਈ ਦਿੰਦੇ ਹਾਂ, ਲੇਕਿਨ ਸਾਡੇ ਮੁਲਾਜ਼ਮਾਂ ਦੇ ਨਾਲ ਜੇਕਰ ਇਸ ਤਰ੍ਹਾਂ ਧੱਕਾ ਹੋਊਗਾ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਸਰ, ਇਹਨਾਂ ਇਲੈਕਸ਼ਨਾਂ ਤੋਂ ਨਾ ਪੰਜ ਸੱਤ ਦਿਨ ਪਹਿਲਾਂ ਬਿਜਲੀ ਦੀ ਨਾ ਬਹੁਤ ਜ਼ਿਆਦਾ ਦਿੱਕਤ ਹੋ ਗਈ ਸੀ, ਤੁਹਾਨੂੰ ਵੀ ਪਤਾ ਹੀ ਹੈ। ਉਹ ਸਾਡੇ ਵੀ ਸਾਨੂੰ ਵੀ ਕਿਤੇ ਨਾ ਕਿਤੇ ਲੱਗਦਾ ਸੀ ਵੀ ਕਿਤੇ ਜਾਣ ਕੇ ਤਾਂ ਨਹੀਂ ਖਰਾਬ ਕਰਨ ਲੱਗ ਪਏ ਬਿਜਲੀ ਬੋਰਡ ਵਾਲੇ। ਹੋਇਆ ਕੀ ਹੈ, ਉਸ ਦਿਨ ਤੀਹ ਤਰੀਕ ਦੀ ਗੱਲ ਹੈ, ਤੀਹ ਤਰੀਕ ਰਾਤ ਦੀ, ਆ ਬ੍ਰਦਰ ਹੀ ਬੈਠਾ ਹੈ, ਮੇਰਾ ਛੋਟਾ ਭਰਾ ਹੈ। ਇਹਨਾਂ ਨੇ ਫੋਨ 'ਤੇ ਗੱਲ ਕੀਤੀ ਹੈ ਕਿ ਜੇਈ ਸਾਹਿਬ ਨਾਲ, ਜੇਈ ਦਾ ਚਲੋ ਨਾਂ ਨਹੀਂ ਲੈਂ- ਲੈਂਦੇ ਅਸੀਂ, ਜੇ ਲੋੜ ਪਈ ਤਾਂ ਲੈ ਦਾਂਗੇ, ਤੁਹਾਨੂੰ ਰਿਕਾਰਡਿੰਗ ਹੈ, ਸਾਰਾ ਕੁਛ ਹੈਗਾ, ਉਹ ਵੀ ਸੁਣਾ ਦਾਂ। ਜੇਈ ਸਾਹਿਬ ਨੂੰ ਲਾਈਟ ਦੇ ਰਿਗਾਰਡਿੰਗ ਇਹ ਫੋਨ ਕਰ ਰਹੇ ਹੈ ਅਤੇ ਉਹ ਬੰਦਾ ਪਹਿਲਾਂ ਤਾਂ ਫੋਨ ਨਹੀਂ ਚੱਕ ਰਿਹਾ। ਫਿਰ ਜਦੋਂ ਉਹਨੇ ਫੋਨ ਚੱਕਿਆ ਤਾਂ ਫੋਨ ਚੱਕ ਕੇ ਇਹ ਗੱਲ ਕਹਿ ਰਿਹਾ, ਬੋਲਦਾ ਪਹਿਲਾਂ ਤਾਂ ਆਮ ਲੋ ਆਮ ਲੋਕਾਂ ਦੇ ਨਾਲ ਇੰਨੀ ਬਦਸਲੂਕੀ ਨਾਲ ਬੋਲਦੇ ਆ ਇਹ, ਤੁਸੀਂ ਸੋਚ ਨਹੀਂ ਸਕਦੇ। ਮੇਰੇ ਕੋਲ ਰਿਕਾਰਡਿੰਗ ਹੈ, ਮੈਂ ਤੁਹਾਨੂੰ ਸੁਣਾ ਵੀ ਦਊਂਗਾ। ਠੀਕ ਹੈ ਜੀ। ਜੇ ਉਹਨਾਂ ਨਾਲ ਇੱਦਾਂ ਬੋਲਦੇ, ਆਮ ਲੋਕਾਂ ਨਾਲ ਇੱਦਾਂ ਬੋਲਦੇ ਤਾਂ ਕੀ ਵਤਾਰਾ ਇਹਨਾਂ ਦਾ ਤੁਹਾਨੂੰ ਪਤਾ ਹੀ ਹੈ ਵੈਸੇ ਲੋਕਾਂ ਨੂੰ ਵੀ ਕੀ ਵਤਾਰਾ ਇਹਨਾਂ ਦਾ ਹੈਗਾ ਹੈ ਸਾਰਿਆਂ ਦੇ ਨਾਲ। ਅਤੇ ਜਦੋਂ ਇਹਨਾਂ ਨੇ ਫੋਨ ਕੀਤਾ ਹੈ ਉਹਨੂੰ ਜੇਈ ਨੂੰ, ਅਤੇ ਪਹਿਲਾਂ ਤਾਂ ਉਹ ਬੋਲਦਾ ਹੀ ਪੁੱਠਾ ਹੈ, ਐਂਡ 'ਤੇ ਉਹ ਇੰਨੀ ਗੱਲ ਕਹਿ ਰਿਹਾ ਭਈ ਵੋਟਾਂ ਵੀ ਤੁਸੀਂ ਪਾਈਆਂ ਸੀਗੀਆਂ ਅਤੇ ਹੁਣ ਸੋਚ ਸਮਝ ਕੇ ਪਾਇਓ। ਇੰਨੀ ਗੱਲ ਉਹ ਸ਼ਰੇਆਮ ਆਡੀਓ ਦੇ ਵਿੱਚ ਕਹਿ ਰਿਹਾ ਇੱਕ ਜੇਈ। ਠੀਕ ਹੈ ਜੀ। ਇਹ ਗੱਲ ਹੋਣ ਤੋਂ ਬਾਅਦ ਐਮ ਐਲ ਏ ਸਾਹਿਬ ਤੱਕ ਗੱਲ ਪਹੁੰਚੀ ਹੈ। ਐਮ ਐਲ ਏ ਸਾਹਿਬ ਨੇ ਇਹਨਾਂ ਦੇ ਜਿਹੜੇ ਉੱਚ ਅਧਿਕਾਰੀ ਹੈ ਉਹਨਾਂ ਨੂੰ ਬੁਲਾ ਲਿਆ, ਉਹਨਾਂ ਨੂੰ ਬੁਲਾ ਕੇ ਇਹ ਗੱਲ ਦੱਸੀ ਹੈ। ਚਲੋ ਅੰਦਰ ਬਹਿ ਕੇ ਸਾਰੀ ਗੱਲ ਦੱਸਤੀ, ਹੋ ਗਈ ਗੱਲ, ਖਤਮ ਹੋ ਗਈ। ਉਸ ਤੋਂ ਬਾਅਦ ਬਾਹਰ ਆਏ ਆ ਉੱਠ ਕੇ, ਅਤੇ ਬਾਹਰ ਉੱਥੇ ਇਹਨਾਂ ਦੇ ਹੋਰ ਜਿਹੜੇ ਵਰਕਰ ਆ ਉਹ ਖੜ੍ਹੇ ਸੀਗੇ ਅਤੇ ਜਿਹੜੇ ਆ P S P C L ਦੇ, ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨਾਲ ਉੱਥੇ ਜ਼ਰੂਰ ਮੈਂ ਈਵਨ ਅੱਗੇ ਨੂੰ ਚਲਾ ਗਿਆ ਆ, ਉੱਥੇ ਸਾਡੀ ਪਾਰਟੀ ਦੇ ਦੋ ਚਾਰ ਬੰਦੇ, ਉਹਨਾਂ ਨਾਲ ਬਹਿਸ ਜ਼ਰੂਰ ਹੋਈ ਹੈ। ਠੀਕ ਹੈ। ਜੇ ਆਪਾਂ ਕਹੀਏ ਕੋਈ ਧੱਕਾ ਮੁੱਕੀ ਹੋਇਆ ਜਾਂ ਕੋਈ ਕੋਈ ਲੜਾਈ ਝਗੜਾ ਹੋਇਆ, ਕੋਈ ਗਾਲ ਕੱਢੀ ਹੈ, ਠੀਕ ਹੈ ਜੀ, ਉਹਦਾ ਇਹ ਮੈਂ ਖੁੱਲ੍ਹ ਕੇ ਤੁਹਾਨੂੰ ਕਹਿ ਰਿਹਾ ਆ, ਜੇ ਇਹਨਾਂ ਨਾਲ ਕਿਸੇ ਨੇ ਕੋਈ ਹੱਥ ਮੰਨ ਲਓ ਕੋਈ ਲੜਾਈ ਝਗੜਾ ਹੋਇਆ, ਕੋਈ ਮਾਰਿਆ ਜਾਂ ਕੋਈ ਗਾਲ ਕੱਢੀ ਹੈ, ਉਹਦਾ ਸਬੂਤ ਦੇ ਦੇਣ ਅਤੇ ਬਣਦੀ ਕਾਰਵਾਈ ਜੀ ਕਰਾ ਲੈਣ।
ਕਹਿੰਦੇ ਸਾਨੂੰ ਮੋਟਰਸਾਈਕਲ ਤੋਂ ਖਿੱਚ ਕੇ ਉਤਾਰਿਆ, ਮੋਟਰਸਾਈਕਲ ਤੋਂ
ਹਾਂਜੀ,
ਕਹਿੰਦੇ ਖਿੱਚ ਕੇ
ਖਿੱਚ ਕੇ।
ਮੈਂ ਮੈਂ ਕਹਿੰਦਾ ਪੰਜ ਮਿੰਟ ਦੀ ਵੀਡੀਓ ਹੈ, ਸੀ ਸੀ ਟੀ ਵੀ ਮੇਰੇ ਕੋਲ ਵੀ ਆ ਗਈ ਹੈ, ਤੁਹਾਡੇ ਕੋਲ ਵੀ ਆ ਗਈ ਹੋਣੀ ਹੈ।
ਉਤਾਰਿਆ, ਸ਼ਰਾਬ ਪੀਤੀ ਹੋਈ ਸੀ।
ਕਿਸੇ ਵੀ ਤਰ੍ਹਾਂ ਦੀ ਕੋਈ ਬਦਸਲੂਕੀ ਇਹਨਾਂ ਨਾਲ ਹੋਈ ਹੈ ਤਾਂ ਉਹ ਵੀਡੀਓ 'ਚ ਤਾਂ ਆਈ ਹੋਊ, ਇਹਨਾਂ ਨੂੰ ਕਿਹਾ ਜੋ ਬਣਦੀ ਕਾਰਵਾਈ ਕਰਾ ਲੈਣ ਜੀ।
ਜਦੋਂ ਹੋਈ ਨਹੀਂ ਇਹੋ ਜਿਹੀ ਕੋਈ ਗੱਲ।
ਮੇਨ ਉਹ
ਉਹ ਕਹਿ ਰਹੇ ਡਰਿੰਕ ਕੀਤੀ ਹੋਈ ਸੀ, ਉਹਦੇ ਕਰਕੇ ਜ਼ਿਆਦਾ।
ਹਾਂ, ਡਰਿੰਕ ਦੀ ਸੁਣ ਲਓ ਪਹਿਲੀ ਗੱਲ, ਜੇ ਤਾਂ ਮੇਰੀ ਗੱਲ ਕਰ ਰਿਹਾ ਡਰਿੰਕ ਕੀਤੀ ਹੈ, ਤਾਂ ਮੈਂ ਤਾਂ ਅੱਜ ਤੱਕ ਕਦੇ ਡਰਿੰਕ ਕੀਤੀ ਨਹੀਂ ਜੀ, ਸੱਚਾਈ ਹੈ।
ਨਹੀਂ, ਉਹ ਅੱਠ ਤੋਂ ਦਸ ਬੰਦੇ ਕਹਿੰਦੇ,
ਮੇਰਾ ਤਾਂ ਮੇਰਾ ਤਾਂ ਜਿੱਥੇ ਮਰਜ਼ੀ ਤੁਸੀਂ ਟੈਸਟ ਕਰਾ ਲਓ, ਅੱਜ ਤੱਕ ਮੈਂ ਆਪਦੇ ਸੱਚਾਈ ਦੱਸਦਾ ਤੁਹਾਨੂੰ, ਰੱਬ ਤੋਂ ਬਥੇਰੀ ਕਿਰਪਾ ਮਾਲਕ ਦੀ, ਮੈਂ ਅੱਜ ਤੱਕ ਕਦੇ ਕੋਈ ਨਸ਼ਾ ਨਹੀਂ ਕੀਤਾ ਜੀ। ਠੀਕ ਹੈ, ਅੱਠ ਅੱਠ ਤੋਂ ਦਸ ਕੀ, ਇਸ ਤੋਂ ਜ਼ਿਆਦਾ ਸੀ ਬੰਦੇ, ਮੈਂ ਝੂਠ ਨਹੀਂ ਕਹਿੰਦਾ ਜੀ, ਬੰਦੇ ਇਸ ਤੋਂ ਵੀ ਜ਼ਿਆਦਾ ਸੀਗੇ, ਪਰ ਬਦਸਲੂਕੀ ਕੋਈ ਨਹੀਂ ਹੋਈ ਜੀ।
ਉਹ ਕਹਿੰਦੇ ਅੱਠ ਤੋਂ ਦਸ ਬੰਦੇ ਸੀਗੇ।
ਬਹਿਸ ਹੋਈ ਹੈ, ਬਹਿਸ ਹੋਣਾ ਇੱਕ ਨੋਰਮਲ ਗੱਲ ਹੈ, ਠੀਕ ਹੈ, ਜਦੋਂ ਆਪਾਂ ਗੱਲ ਕਰਦੇ ਹਾਂ ਹੋ ਜਾਂਦੀ ਹੈ ਗੱਲ ਕਰਦੇ, ਬਹਿਸ ਹੋਈ ਹੈ, ਕੋਈ ਉੱਥੇ ਲੜਾਈ ਝਗੜਾ ਨਹੀਂ ਹੋਇਆ, ਕੋਈ ਗਾਲੀ ਗਲੋਚ ਨਹੀਂ ਹੋਇਆ। ਇਹ ਤਾਂ ਹੁਣ ਆਪਣੇ ਆਪ 'ਤੇ ਪਰਦੇ ਪਾਉਣ ਲਈ ਇਹ ਕਰਤੂਤਾਂ ਕਰਦੇ ਪਏ ਆ, ਧਰਨੇ ਲਾ ਰਹੇ ਆ।
ਵਜ੍ਹਾ ਕੀ ਆ ਉਹ ਇਦਾਂ ਦੇ ਤੁਹਾਡੇ ਤੇ?
ਵਜ੍ਹਾ ਵਜ੍ਹਾ ਆਹੀ ਹੈ ਜੀ ਭਈ ਹੁਣ ਸਾਡਾ ਜੇਈ ਇੱਕ ਫਸ ਗਿਆ, ਇੱਕ ਦੂਜਾ ਜੇਈ ਹੈ, ਉਹ ਉੱਥੇ ਨੂਰਵਾਲ ਰੋਡ ਵਾਲੇ ਬੰਦੇ ਨੂੰ ਕਹਿ ਰਿਹਾ ਹੈ ਭਈ ਤੁ ਵੋਟਾਂ ਤੋਂ, ਉਹ ਵੀ ਸੇਮ ਇਹੀ ਗੱਲ ਕਹਿ ਰਿਹਾ ਭਈ ਵੋਟਾਂ ਤੁਸੀਂ ਪਾਈਆਂ ਸੀਗੀਆਂ, ਹੁਣ ਸੋਚ ਸਮਝ ਕੇ ਪਾਇਓ ਵੋਟਾਂ, ਤੇਰਾ ਮੈਂ ਇਹ ਕਰ ਦੂੰ, ਤੇਰਾ ਮੈਂ ਮੀਟਰ ਚੈੱਕ, ਪਤਾ ਨਹੀਂ ਕਾਫੀ ਕੁਝ ਬੋਲੀ ਜਾਂਦਾ, ਠੀਕ ਹੈ। ਫਿਰ ਜਿਹੜੀ ਜਿਹੜਾ ਜਿਹੜੇ ਕੰਮ ਇਹਨਾਂ ਨੇ ਦੋ ਸਾਲ ਹੋ ਗਏ ਜੀ ਸਾਡੀ ਸਰਕਾਰ ਆਈ ਨੂੰ, ਜਿਹੜੇ ਤਰੀਕੇ ਨਾਲ ਇਹਨਾਂ ਨੇ ਕੰਮ ਕੀਤੇ ਨਾ, ਇਹਨਾਂ ਨੇ ਸੱਚਾਈ ਦੱਸਦਾ ਤੁਹਾਨੂੰ, ਲੋਕਾਂ ਦਾ ਕੀ ਸਾਡਾ ਵੀ ਜਲੂਸ ਕੱਢਿਆ। ਕੰਮ ਇਹਨਾਂ ਨੇ ਕੀਤਾ ਕਿਹੜਾ? ਮੇਰੇ ਕੋਲ ਨਾ ਰਿਕਾਰਡ ਪਿਆ ਹੈ, ਇੱਕ ਇੱਕ ਕੰਮ ਨੂੰ ਡੇਢ ਡੇਢ ਦੋ ਦੋ ਸਾਲ ਹੋ ਗਏ, ਹਲੇ ਤੱਕ ਵੀ ਕੰਮ ਕੰਪਲੀਟ ਨਹੀਂ ਹੋਇਆ। ਮੈਂ WhatsApp 'ਤੇ ਮੈਸੇਜ ਕੀਤੇ ਹੋਏ ਆ, ਕਿਉਂ ਕੀਤੇ ਹੋਏ ਆ? ਸਿਰਫ ਰਿਕਾਰਡ ਰੱਖਣ ਲਈ। ਕੰਮ ਤਾਂ ਕੀਤਾ ਹੀ ਨਹੀਂ ਜੀ ਇਹਨਾਂ ਨੇ, ਸਾਡੇ ਕੰਮ ਨਹੀਂ ਕੀਤੇ ਤੇ ਆਮ ਲੋਕਾਂ ਦੇ ਨਾਲ ਕੀ ਵਿਤਕਰਾ ਕਰਦੇ ਹੋਣਗੇ।
ਨਹੀਂ, ਉਹ ਕਹਿ ਰਹੇ ਜੇ ਸਾਡੇ ਜੇਈ ਦਾ ਕਸੂਰ ਹੋਊਗਾ, ਅਸੀਂ ਖੁਦ ਪਰਚਾ ਵਾ- ਪਾਵਾਂਗੇ ਉੱਤੇ।
ਠੀਕ ਠੀਕ ਹੈ, ਜੇਈ ਦਾ ਕਸੂਰ ਹੈਗਾ ਜੀ, ਪਾਓ ਪਰਚਾ ਜੇ ਹੈਗਾ ਆਪਣੇ ਕੋਲ।
ਉਹ ਕਹਿੰਦੇ ਉਹ ਕਹਿੰਦੇ ਆਓ ਉੱਥੇ ਬਹਿ ਕੇ ਗੱਲ ਕਰੋ, ਉਹਨਾਂ ਧਰਨਾ ਲਗਾਇਆ ਹੋਇਆ ਬਕਾਇਦਾ।
ਮੈਂ ਕਹਿੰਦਾ ਰੱਖੋ ਟਾਈਮ ਤੁਸੀਂ ਜਿੱਥੇ ਦਾ ਕਹੋ ਰੱਖੋ।
ਉੱਥੇ ਧਰਨਾ ਲੱਗਿਆ ਹੋਇਆ ਸਰ, ਸਵੇਰ ਦਾ ਧਰਨਾ। ਉਹ ਕਹਿੰਦੇ
ਸਰ ਧਰਨਿਆਂ ਦੇ ਵਿੱਚ ਆਪਾਂ ਨੂੰ ਜਾਣ ਨੂੰ ਕੋਈ ਪ੍ਰੋਬਲਮ ਨਹੀਂ, ਪਰ ਧਰਨਿਆਂ ਦੇ ਵਿੱਚ ਗੱਲ ਨਹੀਂ ਹੋਣੀ। ਇਹਨਾਂ ਨੂੰ ਕਿ ਅੰਦਰ ਬਹਿ ਜਾਓ, ਉੱਥੇ ਐਕਸੀਅਨ ਸਾਹਿਬ ਦੇ ਕਮਰੇ 'ਚ ਪੰਜ ਸੱਤ ਬੰਦੇ ਮੇਨ ਬਹਿ ਜਾਓ, ਅਸੀਂ ਆ ਜਾਂਦੇ ਹਾਂ। ਜੇਈ ਦਾ ਅਸੀਂ ਵਿਦ ਪ੍ਰੂਫ ਦਿੰਦੇ ਹਾਂ, ਸਾਡੇ ਦੋ ਬੰਦੇ ਆ, ਦੋਨੇ ਹੀ ਬੋਲਣਗੇ ਜੇਈਆਂ ਨੇ ਕੀ ਗੱਲਾਂ ਕਹੀਆਂ।
ਸਰ, ਜਿਹੜੇ ਉਹਨਾਂ ਨੇ ਆਰੋਪ ਤੁਹਾਡੇ ਤੇ ਲਗਾਏ ਆ, ਉਹ ਝੂਠੇ ਬੇਬੁਨਿਆਦ?
ਬਿਲਕੁਲ ਝੂਠੇ ਜੀ ਸਰ, ਮੈਂ ਕਹਿੰਦਾ ਸਾਬਤ ਕਰ ਦੇਣ, ਛੱਡ ਦਿਓ ਸਾਰਾ ਕੁਝ, ਸਾਬਤ ਕਰ ਦੇਣ, ਠੀਕ ਹੈ, ਜੋ ਬਣਦੀ ਕਾਰਵਾਈ ਇਹਨਾਂ ਨੂੰ ਕਰਾਓ, ਗੱਲ ਖਤਮ ਹੈ, ਲੋੜ ਹੀ ਨਹੀਂ ਦੂਜੀ ਗੱਲ ਕਰਨ ਦੀ।
ਤੇ ਉਹ ਕਹਿੰਦੇ ਕਿ ਜੇ- ਜੇ ਹੁਣ ਲਾਈਟ ਜਾਂਦੀ ਹੈ ਤਾਂ ਉਹਦਾ ਜ਼ਿੰਮੇਵਾਰ ਲਖਵਿੰਦਰ ਚੌਧਰੀ ਤੇ ਉਹਦੇ ਸਾਥੀ ਹੋਣਗੇ।
ਸਰ ਸਰ ਲਾਈਟ ਜਾਂਦੀ ਆ, ਉਹ ਇਹਨਾਂ ਦੇ ਹੱਥ 'ਚ ਨਹੀਂ ਆ ਜੀ। ਉਹ ਜਿਹੜੇ ਇਹਨਾਂ ਦੇ ਉੱਪਰਲੇ ਅਫਸਰ ਹੈ, ਬਹੁਤ ਜ਼ਿਆਦਾ ਬਹੁਤ ਵਧੀਆ ਦਫ਼ਤਰ ਅਫਸਰ ਹੈ, ਉੱਦਣ ਆਏ ਆ ਰਾਤ ਨੂੰ, ਠੀਕ ਹੈ। ਸਾਨੂੰ ਇਹੋ ਜਿਹੀ ਲਾਈਟ ਲੂਟ ਜਾਣ ਦੀ ਕੋਈ ਦਿੱਕਤ ਨਹੀਂ, ਕੋਈ ਦਿੱਕਤ ਆਊਗੀ ਅਸੀਂ ਇਹਨਾਂ ਨਾਲ ਨਹੀਂ ਗੱਲ ਕਰਾਂਗੇ, ਅਫਸਰਾਂ ਨਾਲ ਕਰ ਲਾਂਗੇ ਜੀ, ਠੀਕ ਹੈ।
ਉਹ ਕਹਿੰਦੇ ਉਸ ਦਿਨ ਅਸੀਂ ਆਫ ਡਿਊਟੀ ਸੀ, ਅਸੀਂ ਤਾਂ ਵੀ ਆਪਣਾ ਫਰਜ਼ ਨਿਭਾਉਂਦੇ।
ਕੋਈ ਸਰ ਆਫ ਡਿਊਟੀ ਫਸੇ ਹੋਏ ਆਏ ਆ ਜੀ, ਫਸੇ ਹੋਏ ਸੀਗੇ, ਇਹਨਾਂ ਨੂੰ ਪਤਾ ਕਿ ਸਾਡੀਆਂ ਕਰਤੂਤਾਂ ਗਲਤ ਹੋ ਗਈਆਂ, ਪਤਾ ਲੱਗ ਗਈਆਂ, ਤਾਂ ਆਫ ਡਿਊਟੀ ਆਏ ਹੈ, ਠੀਕ ਹੈ ਜੀ। ਨਾਲ ਦੇ ਬੰਦੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਉਹ ਆਏ ਨਹੀਂ, ਉਹਨਾਂ ਨੇ ਇਹਨਾਂ ਨੂੰ ਭੇਜਤਾ, ਠੀਕ ਹੈ। ਜਿਹੜੀ ਬਦਸਲੂਕੀ ਦੀ ਜਾਂ ਕੋਈ ਗਾਲੀ ਗਲੋਚ ਦੀ ਜਾਂ ਕੋਈ ਕਹਿੰਦੇ ਆ ਮਾਰ ਕੁੱਟ ਦੀ, ਸੌ ਪਰਸੈਂਟ ਝੂਠ ਹੈ ਜੀ। ਇਹ ਕਹਿੰਦੇ ਵੀ ਸਾਡੇ ਕੋਲ ਰਿਕਾਰਡਿੰਗ ਹੈ, ਰਿਕਾਰਡਿੰਗ ਪੰਜ ਮਿੰਟ ਦੀ ਹੈਗੀ ਆ, ਉਹਦੇ ਵਿੱਚ ਤੁਸੀਂ ਚੈੱਕ ਕਰ ਲਿਓ ਬਰੀਫਲੀ, ਕਿਤੇ ਵੀ ਕਿਤੇ ਵੀ ਕੋਈ ਮਾੜਾ ਮੋਟਾ ਵੀ ਇਹਨਾਂ ਨਾਲ ਕੋਈ ਕੋਈ ਨੁਕਸਾਨ, ਕੋਈ ਥੱਪੜ ਮਾਰਿਆ ਜੀ ਕਿਸੇ ਨੇ ਜਾਂ ਕੁਛ ਕੀਤਾ, ਇਹਨਾਂ ਨੂੰ ਕਿਹਾ ਬਣਦੀ ਕਾਰਵਾਈ ਕਰਾਓ ਜੀ, ਲੋੜ ਹੀ ਨਹੀਂ ਚੱਕਰ 'ਚ ਪੈਣ, ਠੀਕ ਹੈ ਜੀ। ਮਿਹਰਬਾਨੀ ਸਰ।
ਜੋ ਧਰਨਾ ਲਾਇਆ, ਉਲਟਾ ਚੋਰ ਕੋਤਵਾਲ ਕੋ ਡਾਂਟੇ।
ਪਹਿਲਾਂ ਚੋਰੀ, ਫਿਰ ਸੀਨਾ ਚੋਰੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਵੋਟਾਂ ਤੋਂ ਦੋ ਦਿਨ ਪਹਿਲਾਂ ਮੈਂ ਉੱਥੇ ਸੀਗਾ, ਸਾਰੇ ਉੱਚ ਅਫਸਰ ਉੱਥੇ ਬੁਲਾਏ ਗਏ ਸੀਗੇ। ਚੀਫ ਮਿਲ ਕੇ ਬਿਜਲੀ ਬੋਰਡ ਚੀਫ ਵੀ ਉੱਥੇ ਸੀ, ਐਸਸੀ ਵੀ ਉੱਥੇ, ਐਕਸੀਨ ਵੀ ਉੱਥੇ ਸੀਗੇ, ਸਾਰੇ ਬਿਜਲੀ ਜੇ ਵੀ ਉੱਥੇ ਸੀਗੇ। ਔਰ ਇਹ ਖਰਾਬ ਕਰ ਰਹੇ ਸੀ, ਦੋ ਦਿਨ ਤੋਂ ਲਾਈਟ ਖਰਾਬ ਕਰ ਰਹੇ ਸੀ ਜਾਣਬੁੱਝ ਕੇ। ਉੱਥੇ ਲੋਕਾਂ ਨੇ ਮੈਨੂੰ ਬੁਲਾਇਆ, ਮੈਂ ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਪਹੁੰਚਿਆ ਅਤੇ ਦੋ ਵਜੇ ਆਪਣਾ ਸਾਰੇ ਅਫਸਰ ਸਾਹਿਬਾਨ ਆਏ ਤੇ ਉਹਨਾਂ ਦੇ ਸਾਹਮਣੇ ਕਲੀਅਰ ਹੋਇਆ। ਲੋਕਾਂ ਨੇ ਕਿਹਾ ਵੀ ਇਹਨਾਂ ਨੇ ਧੱਕਾ ਕਰਨੇ ਔਰ ਪੈਸੇ ਲੈਣ ਤੋਂ ਬਗੈਰ ਸਾਡਾ ਕੋਈ ਕੰਮ ਨਹੀਂ ਕਰਦੇ। ਅਤੇ ਇਹਨਾਂ ਨੂੰ ਅੱਜ ਲੱਗਿਆ ਵੀ ਸਾਡੇ ਨਾਲ ਹੁਣ ਕਾਰਵਾਈ ਹੋਊਗੀ, ਇਸ ਕਰਕੇ ਇਹ ਜਾਣ ਬੁੱਝ ਕੇ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲਾ ਕੰਮ ਆ, ਧਰਨਾ ਲਾ ਕੇ ਉਹ ਆਪਣੀ ਜਿਹੜੀ ਚੋਰੀ ਨੂੰ ਦਬਾਉਣਾ ਚਾਹੁੰਦੇ ਨੇ, ਆਪਣੀ ਜਿਹੜੀ ਆਪਣੀ ਜਿਹੜੀ ਜਿਹੜੀ ਕਮਜ਼ੋਰੀਆਂ ਨੇ ਉਹਨੂੰ ਮਤਲਬ ਕਿ ਦਬਾ ਕੇ ਮਤਲਬ ਕਿ ਦੂਜੇ ਪਾਸੇ ਮੁੱਦਾ ਲੈ ਕੇ ਜਾਣਾ ਚਾਹੁੰਦੇ ਨੇ।
ਤੁਹਾਡੇ ਵੱਲੋਂ ਤੁਹਾਡੀ ਉਹਨਾਂ ਨੇ ਤਾਰੀਫ ਕੀਤੀ ਨੇ, ਐਮਐਲਏ ਸਾਹਿਬ ਆਇਆ, ਵਧੀਆ ਉਹਨਾਂ ਨੇ ਗਾਈਡ ਕੀਤਾ, ਪਰ ਜਿਹੜੇ ਉਹਨਾਂ ਦੇ ਵਾਰਡ ਪ੍ਰਧਾਨ ਆ, ਉਹਨਾਂ ਵੱਲੋਂ ਹੱਥ
ਕੋਈ ਨਹੀਂ, ਕੋਈ ਨਹੀਂ, ਉਹਨਾਂ ਨੂੰ ਉਹਨਾਂ ਨੂੰ ਇਹ ਕਹੋ ਵੀ ਜਿਹੜੇ ਵਾਰਡ ਪ੍ਰਧਾਨ ਨੇ ਜਾਂ ਅੱਗੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਉਹ ਸਾਰੇ ਦੇ ਸਾਰੇ ਗੁਰਦੁਆਰੇ ਚੜ੍ਹਦੇ ਆ। ਜੇ ਉਹਨੂੰ ਕੋਈ ਗਾਲੀ ਗਲੋਚ ਕੀਤਾ ਤੇ ਉਹ ਵੀ ਗੁਰਦੁਆਰੇ ਚੜ੍ਹਨ ਤੇ ਨਾਲ ਉਹ ਗੁਰਦੁਆਰੇ ਮੰਦਿਰ ਚੜ੍ਹਨ ਜਾ ਕੇ ਵੀ ਅਸੀਂ ਪੈਸੇ ਦੇ ਲੈਣ ਤੋਂ ਬਗੈਰ ਕੋਈ ਕੰਮ ਕੀਤਾ ਹੋਵੇ।
ਜੀ ਸਰ, ਇੱਕ ਵੋਟਾਂ ਦਾ ਪਤਾ ਨਹੀਂ ਕੀ ਜ਼ਿਕਰ ਆ ਰਿਹਾ, ਤੁਹਾਡੇ ਦੱਸ ਰਹੇ ਸੀ ਵੀ ਵੋਟਾਂ ਪਾਈਆਂ ਤੁਸੀਂ ਗਲਤ ਕੀਤਾ।
ਆ ਉਹ ਵੀ ਉਹ ਵੀ ਤੁਹਾਡੇ ਆਹ ਮਤਲਬ ਕਿ ਰਿਕਾਰਡਿੰਗ ਉਹੀ ਸੀਗਾ, ਲੋਕਾਂ ਨੂੰ ਲੋਕਾਂ ਨੂੰ ਖਰਾਬ ਕਰ ਰਹੇ ਸੀਗੇ ਬਈ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ ਆ ਤੇ ਹੋਰ ਪਾਓ ਆਮ ਆਦਮੀ ਪਾਰਟੀ ਨੂੰ ਵੋਟਾਂ। ਤੇ ਉਸ ਕਰਕੇ ਉਦੋਂ ਮੈਂ ਬੁਲਾਇਆ, ਭਾਈ ਦੇਖੋ ਲੋਕਾਂ ਨੂੰ ਖਰਾਬ ਨਾ ਕਰੋ, ਜਿਹਨੇ ਵੋਟਾਂ ਜਿਹਨੇ ਪਾਉਣੀ ਹੈ ਜਿੱਥੇ ਮਰਜ਼ੀ ਪਾਵੇ, ਪਰ ਲੋਕਾਂ ਨੂੰ ਤੁਸੀਂ ਜਿਹੜੇ ਤੰਗ ਪਰੇਸ਼ਾਨ ਕਰਦੇ ਹੋ ਉਹ ਗਲਤ ਕਰਦੇ ਹੋ। ਸਾਰੇ ਅਫਸਰ ਸਾਹਿਬਾਨ ਤਾਂ ਬੁਲਾਏ ਸੀਗੇ ਤੇ ਉਹਨਾਂ ਨੇ ਮੁੱਦਾ ਹੁਣ ਇਹ ਬਣਾ ਲਿਆ ਵੀ ਸਾਡੀ ਚੋਰੀ ਫੜੀ ਗਈ ਤੇ ਹੁਣ ਸਾਡੇ ਤੇ ਕਾਰਵਾਈ ਹੋਣੀ ਹੈ, ਇਸ ਕਰਕੇ ਆਹ ਧਰਨਾ ਲਾ ਕੇ ਬਲਕਿ ਉਹ ਉਹਨੂੰ ਦਬਾਉਣਾ ਚਾਹੁੰਦੇ ਨੇ।
ਜਿਹੜੇ ਆਮ ਆਦਮੀ ਬੰਦਿਆਂ ਤੇ ਆਰੋਪ ਲਗਾਏ ਗਏ ਜਿਨਕੀ ਬੇਬੁਨਿਆਦ ਹੈ?
ਬਿਲਕੁਲ ਬੇਬੁਨਿਆਦ ਨੇ ਔਰ ਉਹ ਸਾਰੇ ਦੇ ਸਾਰੇ ਗੁਰਦੁਆਰਾ ਮੰਦਿਰ ਬੱਚਿਆਂ ਨੂੰ ਲੈ ਕੇ ਚੜ੍ਹਨ ਨੂੰ ਤਿਆਰ ਨੇ, ਇਹ ਵੀ ਬੱਚਿਆਂ ਨੂੰ ਲੈ ਕੇ ਚੜ੍ਹ ਜਾਣ ਵੀ ਜੇ ਉਹਨਾਂ ਨੂੰ ਕੋਈ ਗਾਲੀ ਗਲੋਚ ਕੀਤਾ ਜਾਂ ਹੋਰ ਕੁਝ ਕੀਤਾ। ਔਰ ਨਾਲ ਇਹਨਾਂ ਨੂੰ ਇਹ ਵੀ ਕਹਿਣਾ ਵਾ ਵੀ ਐਸੇ ਬਲਕਿ ਜਿਹੜੇ ਬੰਦੇ ਨੇ ਉਹ ਵੀ ਆ ਰਹੇ ਨੇ ਸਾਰੇ ਇਕੱਠੇ ਹੋ ਕੇ, ਜਿਨ੍ਹਾਂ ਤੋਂ ਉਹਨੇ ਪੈਸੇ ਲੈ ਕੇ ਕੰਮ ਕੀਤਾ ਉਹ ਵੀ ਗੁਰਦੁਆਰੇ ਚੜ੍ਹਨਗੇ ਔਰ ਐਫੀਡੇਵਿਟ ਵੀ ਦੇ ਦੇਣਗੇ ਨਾਲ ਵੀ ਸਾਤੋਂ ਪੈਸੇ ਲੈਣ ਤੋਂ ਬਗੈਰ ਇਹਨੇ ਕੰਮ ਨਹੀਂ ਕੀਤਾ ਔਰ ਪੈਸੇ ਲੈ ਕੇ ਸਾਤੋਂ ਕੰਮ ਕੀਤਾ, ਉਹ ਗੁਰਦੁਆਰੇ ਵੀ ਚੜ੍ਹਨਗੇ, ਐਫੀਡੇਵਿਟ ਦੇਣਗੇ ਤੇ ਇਹਨਾਂ ਵੀ ਨਾਲ ਗੁਰਦੁਆਰੇ ਮੰਦਿਰ ਚੜ੍ਹਾਇਆ ਜਾਵੇ ਇਹਨਾਂ ਨੂੰ।
ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ ਜੇ?
ਬਿਲਕੁਲ ਬਿਲਕੁਲ, ਜੇ ਸਾਡੇ ਬੰਦੇ ਨੇ ਕਿਸੇ ਨੇ ਕੋਈ ਧੱਕਾ ਕੀਤਾ ਔਰ ਔਨ ਰਿਕਾਰਡ ਮੈਂ ਕਹਿ ਤਾ ਕਾਰਵਾਈ ਮਤਲਬ ਕਿ ਇਨਕੁਆਇਰੀ ਕਰਨ ਨੂੰ, ਜੇ ਸਾਡੇ ਬੰਦੇ ਨੇ ਕੋਈ ਧੱਕਾ ਕੀਤਾ ਵਾ ਤੇ ਉਹਦੇ ਕਾਰਵਾਈ ਹੋਊਗੀ ਤੇ ਜਿਹੜਾ ਇਹਨਾਂ ਨੇ ਕੁਛ ਕੀਤਾ ਵਾ ਤੇ ਇਹਨਾਂ ਦੇ ਕਾਰਵਾਈ ਹੋਊਗੀ।
ਨਹੀਂ, ਉਹ ਵੀ ਕਹਿ ਰਹੇ ਗੱਲ, ਕਹਿੰਦੇ ਜੇ ਸਾਡਾ ਕਸੂਰ ਸਾਡੇ ਪਰਚਾ ਪਾ ਦਿਓ।
ਬਿਲਕੁਲ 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 ਬਰਾਬਰ ਦਾ। ਸਾਡੇ ਬਲਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਲੋਕਾਂ ਦੀ ਸਰਕਾਰ ਆ, ਆਮ ਬਲਕਿ ਆਮ ਆਦਮੀ ਸਰਕਾਰ ਆ। ਆਮ ਆਦਮੀ ਸਰਕਾਰ ਦਾ ਇੱਕੋ ਮਤਲਬ, ਸਾਰੇ ਇੱਕੋ ਬਰਾਬਰ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦਾ ਵਲੰਟੀਅਰ ਆ ਚਾਹੇ ਉਹ ਮੁਲਾਜ਼ਮ ਆ, ਇੱਕੋ ਸਿੱਕੇ ਦੇ ਦੋ ਪਹਿਲੂ ਨੇ ਤੇ ਉਹ ਜਿਹਨੇ ਗਲਤੀ ਕੀਤੀ ਆ ਉਹ 'ਤੇ ਕਾਰਵਾਈ ਹੋਊ।